ਕਰਨੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਮ ਦੀ ਬੜੀ ਖਬਰ ਇਹ ਸੁਰਖੀਆਂ ਵਿੱਚ ਚਲਦੀ ਪਈ ਹੈ ਕਿ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਐਮਪੀ KANGNA RANOUT ਦੇ ਜੋ ਥੱਪੜ ਜੜਿਆ ਗਿਆ ਹੈ ਉਹ ਭੈਣ ਵੱਲੋਂ। ਸਿਆਣੇ ਆਖਦੇ ਹੁੰਦੇ ਨੇ ਕਿ ਰੱਬ ਨੇ ਦੋ ਕੰਨ ਦਿੱਤੇ ਨੇ, ਦੋ ਅੱਖਾਂ ਦਿੱਤੀਆਂ ਨੇ ਤੇ ਇੱਕ ਜੀਭ ਦਿੱਤੀ ਹੈ। ਤੇ ਇਹਦਾ ਮਤਲਬ ਜਿਹੜਾ ਉਹ ਸਪਸ਼ਟ ਹੈ ਕਿ ਦੋ ਵਾਰ ਦੇਖੋ, ਦੋ ਵਾਰ ਸੁਣੋ ਤੇ ਜੀਭ ਇੱਕ ਹੈ ਤੇ ਇੱਕ ਵਾਰ ਬੋਲ। ਸਿਆਣੇ ਆਖਦੇ ਹੁੰਦੇ ਨੇ ਇੱਕ ਗੱਲ ਕਿ ਪਹਿਲੇ ਤੋਲੋ ਤੇ ਫਿਰ ਬੋਲੋ। ਚਲੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਪੰਕਤੀ ਦੇ ਕੇ ਇਸ ਗੱਲ ਨੂੰ ਮੈਂ ਸਪਸ਼ਟ ਕਰਦਾ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਲੱਗੇ, ਕਹਿੰਦੇ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਤੁਹਾਨੂੰ ਅੰਤ ਵਿੱਚ ਪਛਤਾਵਾ ਝੱਲਣਾ ਪਏ ਇਸ ਗੱਲ ਦਾ ਕਿ ਅੱਜ ਜੋ ਮੈਂ ਚੀਜ਼ ਬੋਲੀ ਹੈ ਕਿਹਦਾ ਮੈਨੂੰ ਹਰਜਾਨਾ ਤੇ ਨਾ ਭਰਨਾ ਪਏਗਾ। ਜਦੋਂ ਕਿਸਾਨੀ ਅੰਦੋਲਨ ਹੋਇਆ ਸੀ ਨਾ, ਇਹ ਚੁਣੀ ਹੋਈ ਐਮਪੀ KANGNA RANOUT ਵੱਲੋਂ ਉਹਨਾਂ ਭੈਣਾਂ ਵਾਸਤੇ ਸ਼ਬਦ ਵਰਤੇ ਗਏ ਜਿਹੜੇ ਆਪਣੇ ਪਤੀਆਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ, ਆਪਣੇ ਭਰਾਵਾਂ ਦੇ ਨਾਲ ਹੱਕਾਂ ਵਾਸਤੇ ਸਰਕਾਰ ਦੇ ਵਿਰੋਧ ਵਿੱਚ ਜਾ ਕੇ ਜੇਕਰ ਉਹ ਸਿੰਘੂ ਬਾਰਡਰ, ਸ਼ੰਭੂ ਬਾਰਡਰ ਦੇ ਉੱਤੇ ਬੈਠ ਕੇ ਆਪਣਾ ਪ੍ਰਦਰਸ਼ਨ ਕਰਦੇ ਨੇ, ਤੇ ਇਸ ਐਮਪੀ KANGNA RANOUT ਵੱਲੋਂ ਸ਼ਬਦ ਵਰਤੇ ਗਏ ਕਿ ਸੌ ਸੌ ਰੁਪਏ ਦੇ ਉੱਤੇ ਖਰੀਦੀਆਂ ਹੋਈਆਂ ਇਹ ਔਰਤਾਂ ਨੇ, ਇਹ ਕਿਸਾਨ ਨਹੀਂ ਹੋ ਸਕਦੀਆਂ। ਤੇ ਯਾਦ ਰੱਖਿਓ ਇਹ ਬੜੀ ਵੱਡੀ ਗੱਲ ਹੈ ਜਿਹਨੂੰ ਸੌ ਰੁਪਏ ਦੇ ਮੁੱਲ ਦੇ ਨਾਲ ਕਹਿ ਕੇ ਬੁਲਾਇਆ ਜਾਣਾ। ਇਹ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ, ਉਹਨਾਂ ਭੈਣਾਂ ਦੇ ਵਿੱਚ, ਉਹ ਪੰਜਾਬੀਅਤ ਦੇ ਵਿੱਚ ਇਹ ਗੱਲਾਂ ਜਿਹੜੀਆਂ ਸੀ ਉਹ ਚੀਸ ਵਸ ਇਹ ਚੀਸ ਵੱਟ ਕੇ ਬੈਠੀਆਂ ਹੋਈਆਂ ਸਨ। ਤੇ ਅੱਜ ਇਹ ਗੱਲ ਜਿਹੜੀ ਹੱਦ ਤੋਂ ਬਾਹਰ ਹੋ ਗਈ। ਉਹ ਜਿਹੜੀ ਭੈਣ ਹੈ ਜਿਹਨੇ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਜਿਹਦੀ ਡਿਊਟੀ ਵੀ ਹੈ, ਉਹਦੀ ਪਾਈ ਹੋਈ ਵਰਦੀ ਇਸ ਗੱਲ ਨੂੰ ਬਿਆਨ ਕਰਦੀ ਹੈ ਕਿ ਮੈਂ ਇਹ ਦੇਸ਼ ਕੌਮ ਵਾਸਤੇ ਸੇਵਾ ਕਰ ਰਹੀ ਹਾਂ, ਮੈਂ ਦੇਸ਼ ਕੌਮ ਦੀ ਫੌਜ ਵਿੱਚ ਭਰਤੀ ਹੋ ਕੇ ਆਪਣੀ ਸੇਵਾ ਨੂੰ ਨਿਭਾ ਰਹੀ ਹਾਂ। ਤੇ ਉਹਦੇ ਵਾਸਤੇ ਸ਼ਬਦ ਵਰਤੇ ਜਾਣ ਪੰਜਾਬੀਅਤ ਵਾਸਤੇ। ਹਰੇਕ ਸਿੱਖ ਜਿਹੜਾ ਪੱਗ ਵਾਲਾ ਮਿਲਦਾ ਹੈ, ਦਸਤਾਰ ਵਾਲਾ ਮਿਲਦਾ ਹੈ, ਉਹਦੇ ਵਾਸਤੇ ਸ਼ਬਦ ਵਰਤੇ ਜਾਣ ਕਿ ਇਹ ਖਾਲਿਸਤਾਨੀ ਹੈ ਜੀ, ਇਹ ਵੱਖਵਾਦੀ ਹੈ, ਇਹ ਅੱਤਵਾਦੀ ਹੈ। ਉਹ ਭੈਣ ਆਖਦੀ ਮੇਰੀ ਪਾਈ ਹੋਈ ਵਰਦੀ ਇਸ ਗੱਲ ਨੂੰ ਬਿਆਨ ਕਰਦੀ ਹੈ ਕਿ ਮੈਂ ਦੇਸ਼ ਕੌਮ ਦੇ ਨਾਲ ਆ, ਮੈਂ ਵੱਖਵਾਦੀ ਜਾਂ ਖਾਲਿਸਤਾਨੀ ਕਿਵੇਂ ਹੋਈ? ਤੇ ਜਿਹੜੀ ਉਹਨੇ ਸ਼ਬਦ ਵਰਤੇ ਸਨ ਪਹਿਲਾਂ ਕਿ ਸੌ ਸੌ ਰੁਪਏ ਦੇ ਵਿੱਚ ਖਰੀਦੀਆਂ ਹੋਈਆਂ ਇਹ ਔਰਤਾਂ ਨੇ, ਚਪੇੜ ਮਾਰ ਕੇ, ਥੱਪੜ ਮਾਰ ਕੇ ਇਸ ਗੱਲ ਨੂੰ ਬਿਆਨ ਕੀਤਾ। ਉਹ ਕਹਿਣ ਲੱਗੀ ਉਹਨਾਂ ਔਰਤਾਂ ਦੇ ਵਿੱਚ ਮੇਰੀ ਮਾਂ ਵੀ ਉੱਥੇ ਬੈਠੀ ਹੋਈ ਸੀ, ਤੂੰ ਇਸ ਗੱਲ ਨੂੰ ਕਿਵੇਂ ਕਿਹਾ? ਤੇ ਭੈਣ ਕੁਲਵਿੰਦਰ ਕੌਰ ਦੇ ਸਿਜਦਾ ਹੈ ਉਸ ਭੈਣ ਨੂੰ ਜਿਹਨੇ ਇੰਨੀ ਹਿੰਮਤ ਦਿਖਾਈ। ਤਾਂ ਦੇਖਿਓ ਹੁਣ ਜੇਕਰ ਪੰਜਾਬ ਦਾ ਕੋਈ ਨੌਜਵਾਨ, ਪੰਜਾਬ ਦੀ ਕੋਈ ਭੈਣ, ਪੰਜਾਬ ਦਾ ਕੋਈ ਵੀਰ ਆਪਣੀ ਜੇਕਰ ਪੰਜਾਬ ਦੀ ਹੱਕ ਦੀ ਗੱਲ ਕਰਨ ਵਾਸਤੇ ਜੇਕਰ ਆਵਾਜ਼ ਉਠਾਉਂਦਾ ਹੈ ਨਾ, ਜਿਹੜੇ ਵੱਡੇ ਵੱਡੇ ਮੀਡੀਆ ਵਾਲੇ ਲੋਕ ਨੇ ਉਹ ਆਵਾਜ਼ ਨੂੰ ਦਬਾ ਦਿੰਦੇ ਨੇ, ਉਹਨਾਂ ਦੀ ਆਵਾਜ਼ ਉੱਪਰ ਤੱਕ ਜਿਹੜੀ ਉਹ ਨਹੀਂ ਪਹੁੰਚਾਈ ਜਾਂਦੀ।
ਤੇ ਜੇਕਰ ਅੱਜ ਆ ਭੈਣ ਨੇ ਥੱਪੜ ਮਾਰਿਆ ਨਾ, ਤਾਂ ਹੁਣ ਵੇਖਿਓ ਇਹ ਖਾਲਿਸਤਾਨੀ ਨਾਂ ਦੇ ਉੱਤੇ ਪਤਾ ਨਹੀਂ ਕਿਹੜੇ ਕਿਹੜੇ ਟੈਗ ਦੇ ਕੇ ਖਬਰਾਂ ਹਾਈਲਾਈਟ ਕਰ ਕਰਕੇ ਉੱਚੀ ਉੱਚੀ ਪਹੁੰਚਾਉਣਗੇ ਜੀ, ਇਹ ਵੇਖੋ ਇਹ ਇਦਾਂ ਥੱਪੜ ਮਾਰਦੇ ਨੇ ਜੀ, ਇਹ ਇਹਨਾਂ ਦੇ ਖਿਲਾਫ ਕੇਸ ਕੀਤਾ ਜਾਏ। ਹੁਣ ਬੇਸ਼ੱਕ ਉਹਦੀ ਭਾਵੇਂ ਸਰਕਾਰ ਜਿਹੜੀ ਉਹਦਾ ਕੋਰਟ ਮਾਰਸ਼ਲ ਕਰਦੇ, ਉਹਨੂੰ ਡਿਊਟੀ ਤੋਂ ਬਰਖਾਸਤ ਕਰਦੇ, ਪਰ ਇਹ ਗੱਲਾਂ ਜਿਹੜੀਆਂ ਨੇ ਉਹ ਹੱਦ ਤੋਂ ਬਾਹਰ ਹੋ ਜਾਂਦੀਆਂ ਨੇ ਜਦੋਂ ਕੋਈ ਇੰਨੇ ਸ਼ਬਦ ਵਰਤਦਾ ਹੈ। ਜਿਹੜਾ ਅਣਖ ਵਾਲਾ ਹੁੰਦਾ ਹੈ ਉਹਦੇ ਕੋਲ ਇਹ ਗੱਲਾਂ ਕਦੇ ਬਰਦਾਸ਼ਤ ਨਹੀਂ ਹੁੰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।